ਹਾਏ ਹਾਏ, ਮੈਂ ਤਾਂ ਸੋਚਿਆ ਸੀਗਾ ਨੂੰਹ ਆ ਮੇਰੀ, ਪਰ ਨੂੰਹ ਨਹੀਂ ਬਣਾ ਕੇ ਰੱਖਣੀ, ਧੀ ਬਣਾ ਕੇ ਰੱਖਣੀ, ਪਰ ਮੇਰੀ ਕਿਸਮਤ ਕਿੱਥੋਂ
ਮੰਮੀ, ਇਹ ਤੇਰੇ ਕੋਲ ਨਹੀਂ ਸੈੱਟ ਹੋਣੀ, ਇਹਨੂੰ ਮੈਂ ਕਰਦਾ।
ਅਰੇ ਕੀ ਲੱਗਾ ਕਰਨ?
ਤੈਨੂੰ ਮੈਂ ਪਹਿਲਾਂ ਵੀ ਇਹ ਗੱਲ ਸਮਝਾਈ ਆ ਕਿ ਥੋੜਾ ਧਿਆਨ ਨਾਲ ਰਿਹਾ ਕਰ ਤੇ ਮੇਰੇ ਅੱਗੇ ਬਹੁਤਾ ਬੋਲਣ ਦੀ ਲੋੜ ਨਹੀਂਗੀ, ਠੀਕ ਆ ਨਾ? ਜਿੰਨੀ ਕੁ ਗੱਲ ਕਹੀਏ ਉਨੀ ਕੁ ਜਵਾਬ ਦਿਆ ਕਰ।
ਅਸੀਂ ਵੀ ਕਿਹਦੀ ਧੀ ਵਿਆਹ ਕੇ ਲਿਆਂਦੀ ਆ, ਉੱਤੇ ਕੀ ਅਸਰ ਪਊਗਾ ਜੇ ਇਹ ਇੱਥੇ ਰਹੀ ਤੇ?
ਨਾ ਉੱਤੇ ਕੀ ਅਸਰ ਪੈਣਾ ਵਾ? ਉਹ ਤੇ ਆਨੇ ਦੀ ਚੀਜ਼ ਨਹੀਂ ਲੈ ਕੇ ਆਈ ਤੇ ਆਪਾਂ ਦੋ ਟਰੱਕ ਘੱਲੇ, ਦੋ। ਤੇ ਗਾਂਹ ਤੋਂ ਇਹੋ ਜਿਹੀ ਕੋਈ ਕਰਤੂਤ ਕੀਤੀ ਨਾ ਤੇ ਵੇਖੀ ਸਹੀ, ਇਹ ਮੈਂ ਕੱਟ ਹੀ ਦੇਣੀ ਕੈਂਚੀ ਲੈ ਕੇ ਬੋਥੇ ਦੀ ਮਗਰੋਂ। ਕਰਦੀ ਕੀ ਫਿਰਦੀ ਐ? ਮੈਂ ਤੇ ਕਿਹਾ ਸੀਗਾ ਇਹਦਾ ਏਦਾਂ ਪੇਸ਼ ਨਹੀਂ ਆਉਣਾ, ਪਿਆਰ ਨਾਲ ਹੀ ਆਉਣਾ ਵਾ, ਪਰ ਤੂੰ ਪਿਆਰ ਦੀ ਬੋਲੀ ਸਮਝਦੀ ਨੀ ਗੀ। ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਆ ਜੋ ਮੈਂ ਕਹਿੰਦੀ ਹੁੰਦੀ ਆ ਨਾ, ਉਹੋ ਹੀ ਕਰਿਆ ਕਰ। ਜੇ ਮੇਰੇ ਕਹਿਣੇ ਤੋਂ ਬਾਹਰ ਹੋਈ ਨਾ, ਤੇ ਮੈਂ ਪਹਿਲਾਂ ਵੀ ਕਹਿ ਕੇ ਗਈ ਆ, ਤੇ ਪਛਤਾਵੇਂਗੀ ਵੇਲੇ ਨੂੰ, ਸਮਝ ਜਾ, ਠੀਕ ਆ ਨਾ?
ਗੁਰਜਿੰਦਰ, ਮੈਨੂੰ ਨਹੀਂ ਲੱਗਦਾ ਇਹ ਨਾਲ ਘੱਲਣਗੇ।
ਕੋਈ ਗੱਲ ਨਹੀਂ।
ਗੱਲ ਕਰਨੀ ਕੋਈ ਵੀ, ਦੱਸ, ਇੰਨੀ ਆਸ ਲੈ ਕੇ ਆਏ ਆ। ਦੂਜੀ ਗੱਲ ਇਹ ਵੀ ਉਹਦੇ ਵਿਚਾਰੀ ਧੀ ਧਿਆਣੀ ਆਈ ਸੀ, ਕਿੱਡੀ ਵੇ ਮਾਸੂਮ ਜਿਹੀ ਲੱਗਣ ਡਈ ਸੀ, ਭੋਲੀ ਜਿਹੀ ਹੈ, ਆਪਣੀ ਨਾਲ ਕੁਛ ਕਰਨ ਡਈ ਤੇ ਉਹਦੇ ਨਾਲ ਵਿਚਾਰੀ ਨਾਲ ਕੀ ਕਰੂਗੀ? ਕਿੱਦਾਂ ਦੌੜੀ ਚਲ ਗਈ ਸੀ ਮਗਰੇ ਹੀ ਉਹਦੇ। ਮੈਨੂੰ ਤਾਂ ਨਾ ਬੜਾ ਤਰਸ ਆਉਣ ਡਿਆ ਸੀ ਵਿਚਾਰੀ ਤੇ, ਕਿੰਨੀ ਸੋਹਣੀ ਕੁੜੀ ਆ, ਹੈ, ਇਹ ਵੀ ਰੋਲ ਕੇ ਰੱਖ ਦੇਣੀ ਇਹਨਾਂ ਨੇ, ਵੇਖਿਓ।
ਹਾਂ, ਤੇਜ਼ ਬੜੀ ਆ।
ਜ਼ਾਲਮ ਔਂਤਰੀ ਕੇ ਥਾਂ ਦੀ, ਬਹੁਤ ਜ਼ਾਲਮ ਜਨਾਨੀ ਆ ਇਹ। ਤੁਹਾਨੂੰ ਕੀ ਪਤਾ ਕਿੱਦਾਂ ਦੀ ਹੈ, ਬਹੁਤ ਜ਼ਿਆਦਾ ਸੁਭਾਅ ਗੰਦੇ ਇਹਨਾਂ ਦੇ, ਪਰ ਮੈਨੂੰ ਆਸ ਹੈ ਨਹੀਂ ਵੀ ਸਾਡੇ ਨਾਲ ਜਾਊ ਅੱਜ।
ਪਤਾ ਨਹੀਂ ਪਿਓ ਕਿੱਥੇ ਗਿਆ ਇਹਨਾਂ ਦਾ।
ਕੀ ਪਤਾ ਕਿੱਥੇ ਆ, ਇਹ ਮਾਵਾਂ ਧੀਆਂ ਪ੍ਰਧਾਨ ਆ ਬਸ। ਉਹ ਆਈ ਘੜੀ ਦੀ ਘੜੀ ਵਿਚਾਰੀ ਚਾਹ ਦੇਣ ਤੋਂ ਵੀ ਭੱਜ ਗਈ।
ਆਉਂਦਾ ਨਾ ਤਾਂ ਪਿਓ, ਉਹਨਾਂ ਕਰੂੰਗਾ ਗੱਲ, ਸ਼ਾਇਦ ਉਹੀ ਗੱਲ ਸਮਝੇ ਕੋਈ ਮੇਰੀ।
ਮੇਰੀ ਗੱਲ ਸੁਣ ਲਓ ਭਾਜੀ, ਆਪਾਂ ਕੁੜੀ ਨਹੀਂ ਜੇ ਘੱਲਣੀ।
ਚਲੋ ਉੱਠੋ, ਚੱਲੀਏ, ਕੀ ਫਾਇਦਾ ਇੱਥੇ ਬਹਿਣ ਦਾ।
ਉਹ ਬੈਠੋ, ਬੈਠੋ ਭਾਜੀ, ਕਦੋਂ ਆਏ ਜੇ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਉਹ ਬੈਠ ਜਾਓ, ਕੋਈ ਗੱਲ ਨਹੀਂ, ਬੈਠੋ।
ਚੱਲੀਏ ਭਾਜੀ ਹੁਣ।
ਉਹ ਨਹੀਂ, ਬੈਠੋ, ਬੈਠੋ, ਕੀ ਗੱਲ ਹੋਈ ਯਾਰ?
ਗੱਲ ਕਾਹਦੀ ਹੋਣੀ ਆ? ਇੰਨਾ ਕੁਛ ਕਰਕੇ ਮੁੰਡੇ ਨੂੰ ਵਿਆਹ ਨਹੀਂ ਆਉਣ ਦਿੱਤਾ ਹੈ, ਤੇ ਹੁਣ ਦੋਵੇਂ ਜੀ ਆ ਗਏ ਆ ਜੀ ਕੁੜੀ ਨੂੰ ਲੈਣ। ਕੀ ਗੱਲ ਵਾ?
ਉਹ ਕੋਈ ਚਾਹ ਪਾਣੀ ਵੀ ਪੈ ਲਿਆ ਕਿ ਆਉਂਦੇ ਦੁਆਲੇ ਹੋ ਗਏ ਜੇ ਇਹਨਾਂ ਦੇ।
ਸਾਰਾ ਕੁਛ ਖਵਾਲਿਆ ਪਿਆਲਿਆ ਵਾ।
ਤੁਹਾਡਾ ਮਾਵਾਂ ਧੀਆਂ ਦਾ ਕੰਮ ਇਹੋ ਆ।
ਮਾਵਾਂ ਧੀਆਂ ਦਾ ਕੰਮ ਇਹੋ ਆ।
ਭਾਜੀ।
ਹਾਂਜੀ।
ਇਹ ਚ ਮੁੰਡੇ ਦਾ ਕੀ ਕਸੂਰ ਆ? ਇੱਕ ਵਾਰੀ ਫੋਨ ਨਹੀਂ ਕੀਤਾ ਅਗਲੇ ਨੇ।
ਭਾਜੀ, ਗੱਲ ਤੇ ਆ ਤੁਹਾਡੀ ਠੀਕ ਆ ਵੀ ਸਾਡਾ ਜਵਾਈ ਭਾਈ ਨੇ ਸਾਨੂੰ 20 ਲੋਕਾਂ ਨੇ ਪੁੱਛਿਆ ਵੀ ਉਹ ਆਇਆ ਕਿਉਂ ਨਹੀਂ ਪ੍ਰਾਹੁਣਾ ਤੁਹਾਡਾ। ਗੱਲ ਤੇ ਹੈਗੀ ਆ ਬੜੀ ਮਾੜੀ। ਚਲੋ ਪਿਛਲੀਆਂ ਗੱਲਾਂ ਤੇ ਮਿੱਟੀ ਪਾਓ ਤੇ ਹੁਣ ਅਗਾੜੀ ਵੇਖੋ ਕੀ ਕਰਨਾ ਤੁਸੀਂ।
ਦੱਸਣਾ ਕੀ ਆ ਭਾਜੀ, ਅਸੀਂ ਤਾਂ ਘਰੋਂ ਵੀ ਉਹਨੂੰ ਸਮਝਾ ਕੇ ਆਏ ਆ। ਤੇ ਬਾਕੀ ਗੱਲ ਇਹ ਆ ਵੀ ਫੇਰ ਦੋਵੇਂ ਜੀ ਸਭ ਕੁਝ ਭੁੱਲ ਭੁਲਾ ਕੇ ਤੇ ਫੇਰ ਇੱਥੇ ਆਏ ਆ ਤੇ ਉਦੋਂ ਦੇ ਆਣ ਕੇ ਇੱਥੇ ਮੱਥਾ ਮਾਰਨ ਡਏ ਆ। ਪਰ ਇਹ ਮਾਵਾਂ ਧੀਆਂ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈਆਂ। ਹੁਣ ਉੱਥੇ ਸਾਨੂੰ ਕਈ ਲੋਕੀ ਪੁੱਛਦੇ ਆ, ਇੱਥੇ ਤੁਹਾਨੂੰ ਪੁੱਛਦੇ ਹੋਣਗੇ, ਐਦਾਂ ਚੰਗੇ ਲੱਗੀਦਾ ਵਾ? ਸਭ ਕੁਝ ਭੁੱਲ ਭੁਲਾ ਕੇ ਅਸੀਂ ਆਏ ਆ ਵੀ ਚੱਲ ਪੁੱਤ ਸਾਡੇ ਨਾਲ ਤੁਰ, ਪਰ ਉਹ ਆਂਦੀ ਵੀ ਨਾ ਜੀ ਨਾ, ਮੈਂ ਨਹੀਂ ਜਾਣਾ। ਦੱਸੋ ਹੁਣ ਅਸੀਂ ਕਰੀਏ ਤੇ ਕਰੀਏ ਕੀ?
ਤੂੰ ਜਾਣਾ ਕਿਉਂ ਨਹੀਂ ਕੁੜੀਏ? ਐਡੇ ਮਾਣ ਤਾਣ ਨਾਲ ਭਾਜੀ ਹੁਣੀ ਲੈਣ ਆਏ ਆ। ਮੇਰੀ ਗੱਲ ਸੁਣ ਲਾ, ਆਪਣਾ ਬੋਰੀ ਬਿਸਤਰਾ ਬੰਨ੍ਹ, ਇਹਨਾਂ ਤੇ ਅਗਾੜੀ ਲੱਗ ਤੇ ਚੱਲ ਆਪਣੇ ਘਰ।
ਨਾ ਕੀ ਗੱਲ, ਮੇਰੀ ਧੀ ਵਾਧੂ ਆ ਵੀ ਜਿਹਨੇ ਮੂੰਹ ਚੁੱਕਿਆ ਆਣ ਕੇ ਤੁਹਾਨੂੰ ਲੈ ਜਾਓ, ਜਦੋਂ ਜੀ ਕਰਦਾ ਉਹਨੂੰ ਛੱਡ ਜਾਓ? ਇਹ ਕਿੱਦਾਂ ਦੀ ਗੱਲ ਹੋਈ? ਨਾ ਤੁਸੀਂ ਇਹਨਾਂ ਨੂੰ ਨਹੀਂ ਕਹਿੰਦੇ ਵੀ ਆਪਣੇ ਪੁੱਤ ਨੂੰ ਕਿਉਂ ਨਹੀਂ ਘਲਾਇਆ ਵਿਆਹ ਤੇ, ਹੈਂ? ਜਿਹੜੀ ਸਾਡੀ ਬੇਇੱਜ਼ਤੀ ਨਹੀਂ ਕਰਾਈ ਆ ਉਹਨੇ, ਉਹ ਵਾਪਸ ਆ ਜਾਣੀ ਆ ਹੁਣ। ਹੁਣ ਕੁੜੀਏ ਬੰਨ੍ਹ ਬੋਰੀ ਬਿਸਤਰਾ ਤੇ ਚੱਲ ਇਹਨਾਂ ਦੇ ਨਾਲ। ਮੈਂ ਨਹੀਂ ਜੇ ਜਾਣ ਦੇਣੀ ਆਪਣੀ ਧੀ, ਆਰਾਮ ਨਾਲ ਬਹਿ ਜਾਓ।
ਜੀਵਨ, ਤੂੰ ਚੁੱਪ ਕਰ, ਇੱਧਰ ਬਾਹਰ ਆ, ਮੇਰੀ ਗੱਲ ਸੁਣ।
ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਹੌਸਲਾ ਰੱਖ। ਮੈਂ ਗੱਲ ਕਰਨੀ ਹੈ ਨਾ ਤੇਰੇ ਪਿਓ ਦੇ ਨਾਲ। ਹਾਂ, ਦੱਸੋ ਕੀ ਗੱਲ ਆ?
ਉਹ ਮੇਰੀ ਗੱਲ ਸੁਣ, ਤੈਨੂੰ ਇੰਨੀ ਸ਼ਰਮ ਨਹੀਂ ਗੀ ਵੀ ਸਾਡੇ ਕੁੜਮ ਕੁੜਮਣੀ ਆ, ਹੈਂ?
ਕੁੜਮ ਕੁੜਮਣੀ ਆ ਤੇ ਇਹਨਾਂ ਨੂੰ ਸ਼ਰਮ ਨਹੀਂ ਗੀ ਵੀ ਸਾਡੀ ਧੀ ਨੂੰ ਕਿੱਦਾਂ ਧੱਕੇ ਦਿੰਦੇ ਆ?
ਉਹ ਮੇਰੀ ਗੱਲ ਸੁਣ, ਜੇ ਉਹ ਲੈਣ ਆਏ ਆ ਤੇ ਘਲਾ ਦੇ।
ਮੈਂ ਨਹੀਂ ਜੇ ਘਲਾਉਣੀ, ਲੱਗੀ ਆ ਨਾ ਸਮਝ? ਉਹ ਵਾਧੂ ਨਹੀਂ ਗੀ।
ਤੇਰਾ ਹੋ ਗਿਆ ਵਾ ਦਿਮਾਗ ਖਰਾਬ, ਤੈਨੂੰ ਦੱਸਾਂ ਗੱਲ।
ਨਾ ਮੇਰਾ ਦਿਮਾਗ ਖਰਾਬ ਨਹੀਂਗਾ, ਮੇਰਾ ਸੈੱਟ ਵਾ। ਤੁਹਾਨੂੰ ਪਤਾ ਨਹੀਂ ਕੀ ਹੋ ਗਿਆ ਵਾ।
ਇਹ ਘਰ ਰੱਖਣ 'ਚ ਨੁਕਸਾਨ ਵਾ। ਅਸੀਂ ਵੀ ਕਿਹਦੀ ਧੀ ਵਿਆਹ ਕੇ ਲਿਆਂਦੀ ਆ, ਉੱਤੇ ਕੀ ਅਸਰ ਪਊਗਾ ਜੇ ਇਹ ਇੱਥੇ ਰਹੀ ਤੇ?
ਨਾ ਉੱਤੇ ਕੀ ਅਸਰ ਪੈਣਾ ਵਾ? ਉਹ ਤੇ ਆਨੇ ਦੀ ਚੀਜ਼ ਨਹੀਂ ਲੈ ਕੇ ਆਈ ਤੇ ਆਪਾਂ ਦੋ ਟਰੱਕ ਘੱਲੇ, ਦੋ। ਚਪੇੜ ਮਾਰੂੰਗਾ, ਆਹੋ ਹੀ ਕਸਰ ਰਹਿ ਗਈ ਆ ਹਨਾ। ਹੁਣ ਚੁੱਕੋ ਮੇਰੇ ਤੇ ਹੱਥ। ਮੈਨੂੰ ਪਤਾ ਸੀਗਾ ਇਹੋ ਕੰਮ ਤੁਸੀਂ ਕਰਨੇ ਹੁਣ।
ਸਾਰਾ ਪਵਾੜਾ ਤੇਰਾ ਵਾ, ਜਿਹੜੀ ਕੁੜੀ ਘਰ ਬੈਠੀ ਆ, ਸਾਰਾ ਪਵਾੜਾ ਤੇਰਾ, ਤੈਨੂੰ ਦੱਸਣ ਡਿਆ ਵਾਂ।
ਬੁੱਢੇ ਬਾਰੇ ਆਣ ਕੇ ਮੇਰੇ ਤੇ ਹੱਥ ਚੁੱਕੋ, ਚੁੱਕੋ, ਚੁੱਕੋ ਚੰਗੀ ਤਰ੍ਹਾਂ ਮਾਰੋ ਮੈਨੂੰ।
ਮੇਰੇ ਕੋਲ ਖਾਰ ਨਹੀਂ ਭੱਜਣ।
ਮਾਰੋ, ਪਤਾ ਲੱਗੇ।
ਕਰਦੀ ਕੀ ਫਿਰਦੀ ਐ?
ਚੱਲ ਠੀਕ ਆ, ਮੈਂ ਘੱਲ ਦਿੰਨੀ ਆ ਕੁੜੀ। ਜਿੱਦਣ ਉਹਦੀ ਲਾਸ਼ ਆਊਗੀ ਨਾ, ਫੇਰ ਪਤਾ ਲੱਗੂਗਾ ਤੁਹਾਨੂੰ।
ਕੋਈ ਨਹੀਂ, ਲਾਜ ਤੇ ਅੱਜ ਲਾਸ਼ ਘਲਾ ਨੂੰ ਉੱਥੇ। ਕਰਦੀ ਕੀ ਫਿਰਦੀ ਐ? ਕੋਈ ਨਹੀਂ ਭਾਜੀ, ਜਾਊਗੀ ਨਾਲ ਕੁੜੀ ਤੁਹਾਡੇ, ਹੈਂ?
ਠੀਕ ਹੈ ਭਾਜੀ।
ਚੱਲ ਉੱਠ, ਲੀੜੇ ਪਾ। ਕੋਈ ਨਹੀਂ ਭਾਜੀ, ਚਲੋ ਭਾਜੀ, ਜਿਸ ਤਰ੍ਹਾਂ ਮਰਜ਼ੀ ਹੈ ਨਾ, ਕੁੜੀ ਸਾਡੀ ਹੈ ਨਿਆਣ ਸਿਆਣ, ਹੈਂ? ਤੇ ਚਲੋ ਤੁਸੀਂ ਉਹਦੇ ਮਾਂ ਪਿਓ ਵਰਗੇ ਜੇ, ਤੇ ਚਲੋ ਜੇ ਗਲਤੀ ਕਰਦੀ ਤੇ ਮਾਫ ਕਰ ਦਿਓ, ਹੈਂ?
ਕੋਈ ਗੱਲ ਨਹੀਂ ਭਾਜੀ, ਇਹ ਮੇਰੀ ਵੀ ਧੀ ਆ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਬਾਕੀ ਮੁੰਡੇ ਨੂੰ ਸਮਝਾਇਆ ਅਸੀਂ।
ਹਾਂਜੀ।
ਕੋਈ ਗੱਲ ਨਹੀਂ ਕਰਦਾ ਹੁਣ।
ਠੀਕ ਹੈ, ਠੀਕ ਹੈ।
ਭਾਜੀ, ਆਪਣੇ ਧੀਆਂ ਵਾਂਗੂ ਸਮਝਨੇ ਆ ਤੇ ਫੇਰ ਹੀ ਅਸੀਂ ਆਏ ਆ। ਜੇ ਸਾਨੂੰ ਇਹਦੀ ਕੋਈ ਘਾਟ ਵਾ ਤੇ ਜੇ ਨਾ ਹੁੰਦੀ ਤਾਂ ਅਸੀਂ ਵੀ ਨਾ ਪਰਵਾਹ ਕਰਦੇ, ਆਪਣੇ ਘਰੇ ਬੈਠੇ ਰਹਿੰਦੇ ਵੀ ਚੱਲ ਕੋਈ ਗੱਲ ਨਹੀਂ, ਨਹੀਂ ਆਉਂਦੀ ਤੇ ਨਾ ਸਹੀ। ਸਾਨੂੰ ਇਹਦੇ ਨਾਲ ਪਿਆਰ ਵਾ ਤੇ ਫੇਰ ਹੀ ਆਏ ਆ। ਤੁਸੀਂ ਨਾ ਫਿਕਰ ਕਰੋ, ਕੋਈ ਗੱਲ ਨਹੀਂ ਆ, ਇੱਕ ਵਾਰੀ ਇਹਨੂੰ ਜਾ ਲੈਣ ਦਿਓ।
ਬਾਕੀ ਭੈਣ ਜੀ, ਗੱਲ ਇੱਕ ਵਾ ਕਿ ਚੰਗਿਆਂ ਬੰਦਿਆਂ ਦੀ ਇਹੋ ਜਿਹੀ ਨਿਸ਼ਾਨੀਆਂ ਹੁੰਦੀਆਂ ਵਾ।
ਚਲੋ ਭਾਜੀ, ਇਹ ਤਾਂ ਸਮਝਣ ਦੀ ਗੱਲ ਵਾ ਨਾ, ਕੋਈ ਸਮਝਦਾ ਵਾ, ਕੋਈ ਨਹੀਂ ਸਮਝਦਾ।
ਮੰਮੀ, ਇਹ ਡੈਡੀ ਨੂੰ ਕਿਹਨੇ ਕਿਹਾ ਸੀਗਾ ਵਿੱਚ ਜਾ ਕੇ ਬੋਲਣ ਨੂੰ?
ਤੇ ਡੈਡੀ ਤੇਰਾ ਤਾਂ ਪਤਾ ਨਹੀਂ ਕਿੱਥੋਂ ਟਪਕ ਗਿਆ ਈ ਉਹ। ਮੈਂ ਤਾਂ ਕਿਹਾ ਸੀ ਕਿਤੇ ਬਾਹਰ ਗਿਆ ਤਾਂ ਬਾਹਰ ਹੀ ਰਹੂਗਾ। ਐਨ ਮੌਕੇ ਤੇ ਆਣ ਕੇ ਐਂਟਰੀ ਮਾਰੀ ਆ।
ਮੈਨੂੰ ਕਹਿਣ ਡਏ ਕਿ ਚੱਕ ਸਮਾਨ ਆਪਣਾ ਤੇ ਚੱਲ ਉਹਨਾਂ ਦੇ ਨਾਲ।
ਤੈਨੂੰ ਮੈਂ ਕੀ ਦੱਸਾਂ ਧੀਏ, ਮੈਂ ਤਾਂ ਬਥੇਰੇ ਤਰਲੇ ਲਏ, ਹੱਥੀਂ ਪੈਣ ਤੱਕ ਗਿਆ ਈ ਪਿਓ ਤੇਰਾ ਅੱਜ। ਹੁਣ ਏਦਾਂ ਕਰ।
ਹੱਦ ਹੋ ਗਈ ਆ, ਹੁਣ ਮੈਨੂੰ ਜਾਣਾ ਪੈਣਾ ਵਾ, ਮੈਂ ਨਹੀਂ ਜਾਣਾ ਚਾਹੁਣ ਡਈ ਗੀ ਉੱਥੇ।
ਚੱਲ ਕੋਈ ਗੱਲ ਨਹੀਂ, ਹੁਣ ਜਾ ਤੂੰ ਮੇਰੀ ਧੀ, ਹੁਣ ਜਾਇਆ ਖਲਾਸੀ ਹੋਣੀ ਆ। ਕੋਈ ਗੱਲ ਨਹੀਂ, ਆ ਤੇਰੀ ਭਰਜਾਈ ਦੇ ਪੇਕੇ ਜਾਣਾ ਨਾ ਜਿੱਦਣ, ਮੈਂ ਬਹਾਨੇ ਦੇ ਨਾਲ ਤੈਨੂੰ ਫੇਰ ਲੈ ਆਉਣਾ ਵਾ। ਤੂੰ ਕਾਹਨੂੰ ਫਿਕਰ ਕਰਦੀ ਆ? ਵੱਧ ਤੋਂ ਵੱਧ ਦੋ ਚਾਰ ਦਿਨ ਵਾ।
ਮੰਮੀ, ਮੈਂ ਤੇ ਨਾਲ ਜਾਣਾ ਸੀਗਾ ਉੱਥੇ, ਸਾਰਾ ਹਿਸਾਬ ਕਿਤਾਬ ਲਾਉਣਾ ਸੀ, ਕੀ ਹਿਸਾਬ ਕਿਤਾਬ ਹੈਗਾ ਕੀ ਨਹੀਂ।
ਪੁੱਤ, ਤੈਨੂੰ ਖੜੇ ਤੋਂ ਬਿਨਾਂ ਮੈਂ ਜਾਨੀ ਆ? ਤੈਨੂੰ ਲੈ ਕੇ ਜਾਊਂਗੀ। ਤੂੰ ਕਾਹਨੂੰ ਫਿਕਰ ਕਰਨੀ ਆ ਮੇਰੀ ਲਾਡਲੀ ਧੀ, ਹੈ? ਮੈਂ ਤਾਂ ਤੇਰੇ ਤੋਂ ਬਿਨਾਂ ਪੈਰ ਨਹੀਂ ਪੁੱਟਦੀ।
ਹੁਣ ਮੈਂ ਉੱਥੇ ਜਾਵਾਂ?
ਚੱਲ ਕੋਈ ਨਹੀਂ ਪੁੱਤ, ਉੱਠ ਤਾਂ, ਮਾੜਾ ਮੋਟਾ ਲੋਕ ਲਾਜ ਤੇ ਕਰਨੀ ਪੈਣੀ ਆ, ਕੋਈ ਗੱਲ ਨਹੀਂ। ਮੈਂ ਅੱਜ ਕਹਿਣ ਡਈ ਆ।
ਮੈਂ ਨਹੀਂ ਸਾਰੇ ਕੱਪੜੇ ਲੈ ਕੇ ਜਾਣੇ, ਮੈਂ ਦੋ ਕੁ ਕੱਪੜੇ ਲੈ ਜਾਣੇ, ਮੈਂ ਆ ਜਾਣਾ ਵਾ ਫਿਰ ਵਾਪਸ।
ਤੂੰ ਦੋ ਸੂਟ ਖੜ ਬਸ, ਤੇ ਤੀਜੇ ਦਿਨ ਨੂੰ ਮੈਂ ਹੀ ਖੜੀ ਲੈਣ ਤੈਨੂੰ। ਚੱਲ ਤੂੰ।
ਡੈਡੀ ਨੂੰ ਸਮਝਾ ਲਿਓ, ਮੈਂ ਨਹੀਂ ਬਹੁਤੇ ਦਿਨ ਉੱਥੇ ਰਹਿਣਾ ਹੈਗਾ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਈ ਬੈਗ ਪਿਆ, ਪਾ ਲਾ ਉਹ 'ਚ ਕੱਪੜੇ।
ਆ ਲੈ ਫੜ, ਆ ਗਈ ਆ ਮੈਂ। ਆਪਣੀ ਤੇ ਤੇਰੀ ਔਕਾਤ ਨਹੀਂ ਹੈਗੀ ਮੈਨੂੰ ਲੈਣ ਜਾਣ ਦੀ। ਆਪਣੇ ਮਾਪਿਆਂ ਨੂੰ ਭੇਜ ਦਿੱਤਾ ਉੱਥੇ ਮੈਨੂੰ ਲੈਣ ਜਾਣ ਨੂੰ। ਹੱਦ ਹੋਈ ਹੈ ਤੁਹਾਡੇ ਵਾਲੀ। ਤੁਹਾਡੇ ਕੋਲ ਹੈ ਕੀ ਨੰਗਾ ਕੋਲ? ਕੋਲੀਆਂ ਚਮਚੇ ਤੱਕ ਮੇਰੀ ਮਾਂ ਨੇ ਦਿੱਤੇ ਤੁਹਾਨੂੰ ਇੱਥੇ, ਤੇ ਤੁਹਾਡੇ ਕੋਲ ਮੈਨੂੰ ਰੱਖਿਆ ਹੀ ਜਾਂਦਾ ਸਹੀ ਤਰੀਕੇ ਨਾਲ।
ਥੋੜਾ ਜਿਹਾ ਆਪਣੀ ਨਾ ਜ਼ਬਾਨ ਨੂੰ ਲਗਾਮ ਦੇ, ਸਮਝ ਆਈ ਮੇਰੀ ਗੱਲ? ਮੇਰੇ ਕੋਲੋਂ ਵਾਲ ਨਾ ਖੋਹ ਲਈਂ ਆਪਣੇ।
ਕਿਹੜੇ ਵਾਲ ਖੋਹੂੰਗਾ ਤੂੰ?
ਲੱਗੀ ਮੈਨੂੰ
ਲੈ ਖੋਹ ਮੇਰੇ ਵਾਲ, ਆ ਜਾ ਖੋਹ, ਤੈਨੂੰ ਫਿਰ ਦੱਸੂ ਮੈਂ ਵੀ ਕੀ ਆ।
ਲੱਗੀ ਤੂੰ ਮੈਨੂੰ ਬਕਵਾਸ ਕਰਨ। ਪੈਰ ਤੂੰ ਮਗਰੋਂ ਪਾਇਆ ਵਾ ਤੇ ਲੜਨ ਤੂੰ ਪਹਿਲਾਂ ਲੱਗ ਪਈ ਆ ਮੇਰੇ ਨਾਲ। ਮੈਂ ਆਪਣੀ ਜ਼ਬਾਨ ਨੂੰ ਲਗਾਮ ਦੇ ਲਾ, ਨਹੀਂ ਤੇ ਮੈਂ ਕੱਟ ਦੇਣੀ ਓਏ।
ਕੱਟ, ਜ਼ੁਬਾਨ ਕੱਟਣ ਤੇ ਆਇਆ ਵਾਂ ਤੇ ਕੱਟ ਕੇ ਵੀ ਦਿਖਾ, ਦੱਸ ਦੂੰ ਤੈਨੂੰ ਪਤਾ ਮੈਂ ਇੱਕ ਵਾਰੀ ਫਿਰ।
ਸ਼ਰਮ ਕਰ ਮਾੜੀ ਮੋਟੀ, ਤੈਨੂੰ ਸ਼ਰਮ ਦੇ ਕੇ ਨਹੀਂ ਭੇਜਿਆ ਕਿਸੇ ਨੇ।
ਤੈਨੂੰ ਤਾਂ ਹੈਗੀ ਸੀ ਨਾ, ਤੁਸੀਂ ਕਿਹੜੀ ਗੱਲੋਂ ਫਿਰ ਗਏ ਮੈਨੂੰ ਲੈਣ ਨੂੰ?
ਆਹੇ ਤੁਹਾਨੂੰ ਕੀ ਹੋ ਗਿਆ? ਕਿੱਦਾਂ ਕੰਮ ਕਹਿ ਕਹਿ ਲਾਈ ਆ, ਚਾਉਣਾ ਨਾ ਹੋਏ ਤੇ। ਅਜੇ ਤਾਂ ਹੁਣ ਆਈ ਆ, ਤੇ ਹੁਣ ਆਉਂਦਿਆਂ ਫੇਰ ਤੇਰਾ ਤਮਾਸ਼ਾ ਸ਼ੁਰੂ ਹੋ ਗਿਆ ਵਾ। ਕੀ ਗੱਲ ਵਾ?
ਉਹ ਮੰਮੀ ਆਣ ਕੇ ਮੱਥੇ ਦੇ ਵਿੱਚ ਬੈਗ ਮਾਰਿਆ ਵਾ ਮੇਰੇ।
ਕਿੱਡੇ ਟੋਰ ਨੇ ਪਸਰ ਕੇ ਪਿਆ ਬੈੱਡ ਤੇ, ਦੱਸ। ਅਜੇ ਤੇ ਆਈ ਆ, ਆਉਂਦਿਆਂ ਕੀ ਸੱਟ ਵੱਜ ਗਈ ਤੈਨੂੰ?
ਉਹ ਮੈਂ ਤੁਹਾਨੂੰ ਕਿਹਾ ਸੀ ਇਹਨੂੰ ਨਾ ਲੈ ਕੇ ਆਇਓ, ਤੁਸੀਂ ਵੀ ਦਵਾ ਦਵਾ ਜਾ ਕੇ।
ਮੈਂ ਨਹੀਂ ਸੀ ਆਉਂਦੀ, ਤੇਰੇ ਹੀ ਮਾਂ ਪਿਓ ਲੈਣ ਗਏ ਸੀ ਮੈਨੂੰ।
ਵੇ ਮੇਰੀ ਵੀ ਸੁਣ ਲਓ ਕੋਈ।
ਉੱਥੇ ਮੈਨੂੰ ਕਹਿੰਦੇ ਸੀਗੇ, ਹਾਂ ਚੱਲ ਸਾਡੇ ਨਾਲ, ਚੱਲ ਸਾਡੇ ਨਾਲ। ਮੈਂ ਨਹੀਂ ਕਹਿੰਦੀ ਇਹਨਾਂ ਨੂੰ ਵੀ ਮੈਨੂੰ ਲੈ ਕੇ ਜਾਓ ਨਾਲ।
ਨੀ ਤੇਰੇ ਗਾੜੀ ਜੋੜੇ ਹੱਥ, ਚੁੱਪ ਕਰ ਜਾ ਤੂੰ ਵੀ, ਤੇ ਮੇਰੀ ਵੀ ਸੁਣ ਲਓ। ਮੇਰੇ ਵੀ ਕਿਤੇ ਧੌਲੇ ਝੱਟ ਦਾ ਲਿਹਾਜ਼ ਲੈ ਲਓ। ਤੁਸੀਂ ਤੇ ਸ਼ਰਮ ਲਾ ਲਈ ਦੋਵਾਂ ਜਾਣਿਆਂ ਨੇ। ਅਜੇ ਤੇ ਆਏ ਆ ਘਰ ਪੈਰ ਹੀ ਪਾਏ ਆ ਤੇ ਤੁਹਾਡਾ ਫੇਰ ਉਹੀ ਤਮਾਸ਼ਾ ਸ਼ੁਰੂ ਹੋ ਗਿਆ ਵਾ।
ਮੰਮੀ ਆਉਂਦਿਆਂ ਤੇ ਜ਼ਬਾਨ ਲੜਾਉਣ ਲੱਗ ਪਈ ਆਣ ਕੇ ਮੇਰੇ ਨਾਲ।
ਵੇ ਤੂੰ ਹੀ ਚੁੱਪ ਰਹਿ ਜਾ, ਤੈਨੂੰ ਪਤਾ ਤੇਰੇ ਬਾਪ ਸਵੇਰ ਦੇ ਤਰਲੇ ਕਰਨ ਡੇ।
ਹੁਣ ਮੈਂ ਪੈਰੀ ਪੈ ਜਾਂਦੀ ਤੇਰੇ ਆਣ ਕੇ।
ਪੈਰੀ ਪੈ ਜਾਂਦੀ, ਪਰਾਂ ਕਰ ਬੈਗ ਯਾਰ ਆਪਣਾ।
ਨਹੀਂ, ਉੱਥੇ ਹੀ 36 ਗੱਲਾਂ ਸੁਣ ਕੇ ਆਏ ਆ ਤੇ ਤੁਹਾਡਾ ਆਉਂਦਾ ਫੇਰ ਉਹੀ ਕੰਮ ਸ਼ੁਰੂ ਹੋ ਗਿਆ ਵਾ। ਤੂੰ ਹੀ ਸ਼ਰਮ ਕਰ ਲੈ, ਜੇ ਨਾਲ ਜਾਂਦਾ ਨਾ ਤੇ ਤੈਨੂੰ ਪਤਾ ਲੱਗਦਾ ਵੀ ਕਿਸ ਹਾਲ ਬੀਤੀ ਸਾਡੀ।
ਆ ਕੀ ਕਹਿਤਾ ਮੇਰੇ ਮਾਂ ਪਿਓ ਨੇ ਤੁਹਾਨੂੰ ਉੱਥੇ? ਕਿਹੜੇ ਫੱਟ ਮਾਰ ਦਿੱਤੇ ਸੀਗੇ ਜਿਹੜਾ ਉਹਦੇ ਆਣ ਕੇ ਕੰਨ ਭਰਨ ਡਏ ਆ? ਉਹ ਤਾਂ ਅੱਗੇ ਨਹੀਂ ਉੱਥੇ ਜਾਂਦਾ ਹੈਗਾ।
ਉਹ ਚਲੋ ਮੰਮੀ ਚੱਲੀਏ ਅਸੀਂ ਇੱਧਰ, ਇਹਨੂੰ ਬਕਵਾਸ ਕਰਨ ਦੋ ਇਹਨੂੰ।
ਲੈ ਦੱਸ ਵੇਖ ਲਾ।
ਮੈਂ ਤੁਹਾਨੂੰ ਕਿਹਾ ਸੀ ਇਹਨੂੰ ਨਾ ਲਿਆਓ ਚਲੋ ਚੱਲੀਏ।
ਨਹੀਂ, ਥੋੜਾ ਬਹੁਤਾ ਲਿਹਾਜ਼ ਲੈ ਲਿਆ ਕਰ ਵੱਡੇ ਦਾ, ਸਿਆਣੀ ਬਿਆਣੀ ਦਾ ਲਿਹਾਜ਼ ਲੈ ਲਿਆ ਕਰ। ਬਹੁਤਿਆਂ ਨਹੀਂ, ਥੋੜੀਆਂ ਗੱਲਾਂ ਕਰ ਲਿਆ ਕਰ ਕਿਤੇ। ਜੇ ਨਹੀਂ ਨਾ ਰਹਿ ਸਕਦੀ ਤੇ ਥੋੜਾ ਬੋਲ ਲਿਆ ਕਰ।
ਮੈਂ ਤਾਂ ਬੋਲਦੀ ਨਹੀਂ ਅਜੇ ਤੇ, ਮੈਂ ਬੋਲਦੀ ਨਹੀਂ ਅਜੇ ਤੇ, ਮੈਂ ਤੁਹਾਨੂੰ ਕੁਝ ਕਹਿੰਦੀ ਨਹੀਂ ਆ।
ਅਜੇ ਤੇ ਆਈ
ਜਦੋਂ ਮੈਂ ਬੋਲਣ ਲੱਗੀ, ਤੁਹਾਨੂੰ ਪਤਾ ਉਦੋਂ ਲੱਗਣਾ ਵਾ।
ਨੀ ਹੋਰ ਛੱਡਿਆ ਕੀ ਤੂੰ ਬੋਲਣ ਵਾਲਾ ਹੈ? ਕਸਰ ਹੈਗੀ ਹੈ ਕੋਈ? ਹੱਦ ਹੀ ਹੋ ਗਈ ਤੇਰੇ ਵਾਲੀ ਕਿਤੇ, ਤੈਨੂੰ ਕੋਈ ਲਿਹਾਜ਼ ਨਹੀਂ ਵੱਡੇ ਨਿੱਕੇ ਦਾ।
ਲਿਹਾਜ਼ ਤੇ ਤੁਹਾਨੂੰ ਨਹੀਂਗਾ, ਤੁਹਾਨੂੰ ਮੇਰੇ ਵਰਗੀ ਭੋਲੀ ਭਾਲੀ ਨੂੰਹ ਮਿਲ ਗਈ ਨਾ ਤੇ ਤੁਹਾਨੂੰ ਭੱਲ ਨਹੀਂ ਬਚਣ ਡਈ ਹੈਗੀ।
ਬੱਲੇ ਤੇਰੇ ਬੱਲੇ, ਭੋਲੀ ਭਾਲੀ ਤੇ ਤੂੰ, ਐਡੀ ਲੰਮੀ ਜ਼ਬਾਨ ਵਾ ਤੇਰੀ, ਤੂੰ ਤੇ ਕਿਤੇ ਮਾਸਾ ਲਿਹਾਜ਼ ਨਹੀਂ ਲੈਂਦੀ ਹੈ। ਭੋਲੀ ਭਾਲੀ ਕਹਿਣ ਡਈ ਆਪਣੇ ਆਪ ਨੂੰ, ਤੇਰੇ ਵਰਗੀਆਂ ਭੋਲੀਆਂ ਭਾਲੀਆਂ ਹੋਰ ਹੋਣ ਨਾ ਤੇ ਫਿਰ ਸਾਰੀ ਦੁਨੀਆ ਹੀ ਚੱਲ ਜੇ। ਸ਼ਰਮ ਕਰ ਥੋੜੀ ਜੀ ਕਿਤੇ, ਅਜੇ ਤੇ ਆਈ ਆ, ਥੋੜਾ ਜਿਹਾ ਤੇ ਕਿਤੇ ਆਪਣੇ ਆਪ ਨੂੰ ਹੌਸਲਾ ਦੇ। ਨਹੀਂ ਮੈਂ ਤੇ ਤੇਰੀਆਂ ਸਾਰੀਆਂ ਗੱਲਾਂ ਝੋਲੀ ਚ ਪਵਾਈ ਜਾਂਦੀ ਆ ਕਿ ਚੱਲ ਮੇਰੇ ਪੁੱਤ ਦਾ ਘਰ ਵਸਿਆ ਰਹੇ ਹੈ, ਪਰ ਤੈਨੂੰ ਨਹੀਂ ਸ਼ਰਮ ਹੈਗੀ ਕੋਈ ਵੀ। ਕੀ ਕਰਾਂ ਮੈਂ ਤੇਰਾ? ਤੇਰਾ ਕੱਖ ਨਹੀਂ ਹੋ ਸਕਦਾ। ਤੈਨੂੰ ਜੋ ਮਰਜ਼ੀ ਸਿਰ ਦੇ ਠਿਕਰਾ ਭਾਲੋ, ਪਰ ਤੂੰ ਏਦਾਂ ਦੀ ਏਦਾਂ ਹੀ ਰਹਿਣਾ ਵਾ।
ਨਹੀਂ ਹੋ ਸਕਦਾ ਮੇਰਾ ਕੁਝ ਤੇ ਮੈਨੂੰ ਲੈ ਕੇ ਕਾਹਤੋਂ ਆਏ? ਰਹਿਣ ਦੇਣਾ ਸੀ ਮੈਨੂੰ ਉੱਥੇ। ਹੱਦ ਹੋਈ ਇਹਨਾਂ ਵਾਲੀ। ਕੀ ਆ ਯਾਰ, ਇੱਥੇ ਹੀ ਰਹਿਣਾ ਪੈਣਾ ਮੈਨੂੰ ਇੱਥੇ ਆਣ ਕੇ, ਮੇਰੇ ਦਿਲ ਵੀ ਨਹੀਂ ਲੱਗਦਾ ਇੱਥੇ ਆ ਕੇ।
ਹਾਏ ਹਾਏ, ਮੈਂ ਤਾਂ ਸੋਚਿਆ ਸੀਗਾ ਨੂੰਹ ਮੇਰੀ, ਪਰ ਨੂੰਹ ਨਹੀਂ ਬਣਾ ਕੇ ਰੱਖਣੀ, ਧੀ ਬਣਾ ਕੇ ਰੱਖਣੀ, ਪਰ ਮੇਰੀ ਕਿਸਮਤ ਕਿੱਥੋਂ
ਮੰਮੀ, ਇਹ ਤੇਰੇ ਕੋਲ ਨਹੀਂ ਸੈੱਟ ਹੋਣੀ, ਇਹਨੂੰ ਮੈਂ ਕਰਦਾ।
ਅਰੇ ਕੀ ਲੱਗਾ ਹੱਦ ਹੋ ਗਈ।
ਇੱਧਰ ਆ, ਇੱਧਰ ਆ।
ਹੱਥ ਚੁੱਕਣਾ ਹੁਣ ਮੇਰੇ ਉੱਤੇ?
ਇੱਥੇ ਹੱਥ ਹੀ ਚੁੱਕਣਾ ਵਾ।
ਚੁੱਕ ਕੇ ਵੀ ਦਿਖਾ ਦੇ, ਤੇ ਮੈਂ ਦੱਸ ਦੂੰ, ਤੋੜ ਦੂੰ ਤੇਰਾ ਹੱਥ।
ਤੋੜ ਕੇ ਦੱਸ ਮੇਰੇ ਹੱਥ।
ਆ ਲੋਕਾਂ ਮੈਨੂੰ ਮਾਰਨ ਡਏ ਆ, ਇੱਥੇ ਆਣ ਕੇ
ਲੈ ਕੇ ਆਈ ਆ। ਚੁੱਪ ਕਰ, ਚੁੱਪ ਕਰ ਤੂੰ।
ਪਰੇ ਹੋ, ਛੱਡੋ, ਮੈਂ ਦੱਸਦੀ ਆ ਆਪਣੇ ਭਰਾ ਨੂੰ ਫੋਨ ਕਰਕੇ।
ਕਰ ਫੋਨ ਤੇ ਜਿਹੜਾ ਕਰਨਾ ਆਪਣੇ ਭਰਾ ਨੂੰ।
ਉਰੇ ਆ, ਹੱਦ ਹੋਈ ਆ, ਲੈ ਕੇ ਆਈ ਤੈਨੂੰ ਦੱਸ, ਉਹਨਾਂ ਵਿੱਚ ਸਮੇਂ ਤੇਰੀ ਭਰਜਾਈ ਚੱਲ ਉਹ ਕੀ ਕਹੂਗੀ ਕਿ ਹੁਣ ਗਈ ਤੇ ਹੁਣ ਮਗਰ ਫੇਰ ਆ ਗਈ ਮੂੰਹ ਚੁੱਕ ਕੇ।
ਚੰਗਾ ਸਗੋਂ ਉਹਨੂੰ ਵੀ ਪਤਾ ਲੱਗੂਗਾ।
ਚੁੱਪ ਕਰ ਨੀ, ਚਾਰ ਦਿਨ ਠਹਿਰ ਜਾ, ਫੇਰ ਚੱਲ ਜੀਂ ਕਿਤੇ।
ਫੇਰ ਚੱਲ ਜੀਂ ਕਿਤੇ।
ਲਾ ਫੋਨ, ਉਹਨਾਂ ਨੂੰ ਪਤਾ ਵਾ, ਇਹਦੀ ਐਡੀ ਜ਼ਬਾਨ ਲੰਮੀ ਐ।
ਚੁੱਪ ਕਰ ਤੂੰ ਵੀ ਕਿਤੇ, ਹੱਦ ਹੋ ਗਈ ਤੁਹਾਡੇ ਵਾਲੀ, ਤਮਾਸ਼ਾ ਲਾਇਆ ਤੁਸੀਂ, ਆਂਢ ਗੁਆਂਢ ਵੀ ਕਹਿੰਦਾ ਹੋਊਗਾ ਦੱਸ।
ਆਂਢ ਗੁਆਂਢ ਨੂੰ ਪਤਾ ਹੀ ਆ।
ਲੈ ਆਈ ਆ।
ਤੈਨੂੰ ਮੈਂ ਦੱਸ ਦਿੱਤਾ, ਜੇ ਮੇਰੇ ਤੇ ਹੁਣ ਹੱਥ ਚੁੱਕਿਆ ਨਾ ਤੇ ਤੈਨੂੰ ਦੱਸ ਦੇਣਾ।
ਤੂੰ ਦੱਸ ਜਿਹੜਾ ਦੱਸਣਾ।
ਚੁੱਪ ਕਰ ਜਾ, ਮੈਂ ਜਾ ਤੇਰੇ ਪਿਓ ਵੱਲ, ਚੁੱਪ ਕਰ ਤੂੰ। ਤੁਸੀਂ ਕਰਨ ਡਏ ਜੇ ਇੱਥੇ?
ਵੇਖ ਤੇਰੇ ਮੁੰਡੇ ਦੇ ਕੰਮ, ਅਸੀਂ ਗਏ ਉੱਥੇ ਲੈਣ ਕੁੜੀ ਨੂੰ ਤੇ ਮਗਰੋਂ ਪੱਠੇ ਨਹੀਂ ਪਾਏ ਡੰਗਰਾਂ ਨੂੰ ਉਹਨੇ।
ਹੱਦ ਹੀ ਹੋ ਗਈ, ਤੈਨੂੰ ਤਾਂ ਖਾ ਲਿਆ ਪੱਠਿਆਂ ਨੇ। ਵੇਖ ਘਰ ਕੀ ਤਮਾਸ਼ਾ ਲੱਗਾ, ਜਾ ਕੇ ਘੁਲ ਘੁਲ ਮਰਚ ਲੈ ਚਾਉਣਾ।
ਕੀ ਹੋ ਗਿਆ?
ਆ ਹਟਾਣ ਕੇ ਉਹਨਾਂ ਨੂੰ, ਲੋਕੀ ਤਮਾਸ਼ਾ ਵੇਖਣ ਡਏ, ਹੋਣਾ ਕੀ ਆ, ਘੁਲਣ ਡੇ ਗੁਲਗੁਲੇ, ਵੇਖ ਤੇ ਸਹੀ।
ਇੰਦਰ, ਇੰਦਰ, ਤਾਂ ਉੱਠੋ ਹਾਂ। ਮੈਂ ਤੁਹਾਨੂੰ ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਾ ਕਰੋਗੇ?
ਨਹੀਂ ਨਵਦੀਪ, ਗੁੱਸਾ ਕਿਹੜੀ ਗੱਲੋਂ ਕਰਨਾ, ਪੁੱਛ ਜੋ ਪੁੱਛਣਾ ਹੈ।
ਤੁਹਾਨੂੰ ਪਤਾ ਹੀ ਹੈ ਨਾ, ਦੀਦੀ ਅੱਜ ਚਲ ਗਏ ਨੇ ਆਪਣੇ ਸਹੁਰੇ।
ਆਹੋ।
ਤੇ ਮੈਂ ਨਾ, ਮੰਮੀ ਮੈਨੂੰ ਕਹਿਣ ਡਈ ਕਿ ਤੂੰ ਉਹਨਾਂ ਦੇ ਸਾਹਮਣੇ ਨਹੀਂ ਆਉਣਾ, ਤੇ ਮੈਂ ਚਲ ਗਈ ਉਹਨਾਂ ਨੂੰ ਚਾਹ ਫੜਾਉਣ ਵਾਸਤੇ, ਤੇ ਮੰਮੀ ਮੈਨੂੰ ਬੜਾ ਗੁੱਸੇ ਹੋਏ ਤੇ ਦੀਦੀ ਵੀ ਬੜਾ ਉਹਨਾਂ ਨੂੰ ਬੋਲਣ ਡਏ ਸੀ। ਏਦਾਂ ਕਿਉਂ ਕਰਨ ਡਏ ਸੀ ਉਹ?
ਉਹ ਨਵਦੀਪ, ਪਤਾ ਨਹੀਂ ਕੀ ਗੱਲ ਹੈ, ਭੈਣ ਸਾਡੀ ਦੀ ਚੰਗੀ, ਪਰ ਇਹਦੀ ਨਾ ਇਹਦੇ ਸਹੁਰਿਆਂ ਨਾਲ ਨਹੀਂ ਬਣਦੀ।
ਕਿਉਂ, ਬਣਦੀ ਕਿਉਂ ਨਹੀਂ?
ਪਤਾ ਨਹੀਂ ਕੀ ਗੱਲ ਹੈ, ਬੜੀ ਵਾਰੀ ਆਈ ਤੇ ਬੜੀ ਵਾਰੀ ਉਹਨਾਂ ਖੜਿਆ। ਹੁਣ ਇਹ ਨਹੀਂ ਪਤਾ ਇਹ ਚ ਕਸੂਰ ਆ ਜਾਂ ਉਹਨਾਂ ਦੇ ਵਿੱਚ ਹੈ।
ਅੱਛਾ।
ਫਿਰ ਅਸੀਂ ਤੇ ਨਾ ਆਪ ਬੜਾ ਪਰੇਸ਼ਾਨ ਆ ਤੇ ਵੀ ਇਹ ਬਣ ਕੀ ਡਿਆ।
ਕੀ ਗੱਲ ਹੋ ਗਈ ਪੁੱਤ?
ਕੁਛ ਨਹੀਂ ਮੰਮੀ, ਗੱਲ ਕੀ ਹੋਣੀ ਏ, ਭੈਣ ਵੱਲੋਂ ਪੁੱਛਣ ਡਈ ਏ।
ਅੱਛਾ।
ਵੀ ਉਹਦੇ ਸਹੁਰੇ ਬੜਾ ਇਦਾਂ ਡਏ ਸੀ ਤਾਂ ਮੈਂ ਕਿਹਾ ਵੀ ਭੈਣ ਸਾਡੀ ਤੇ ਚੰਗੀ, ਹੁਣ ਪਤਾ ਨਹੀਂ ਕਸੂਰ ਕਿੰਨਾ ਚ।
ਚੱਲ ਉਹ ਛੱਡ ਤੂੰ, ਤੇਰਾ ਪਿਓ ਡਿਆ ਆਵਾਜ਼ਾਂ ਮਾਰਨ, ਜਾ ਗੱਲ ਸੁਣ ਕੇ ਆ, ਮੈਂ ਦੱਸ ਦਿੰਨੀ ਆਪੇ ਇਹਨੂੰ।
ਅੱਛਾ।
ਹਾਂ।
ਵੇਖ ਪੁੱਤ, ਜੇ ਤੂੰ ਸੁਣ ਹੀ ਲਈਆਂ ਨਾ ਗੱਲਾਂ ਤੇ ਫਿਰ ਤੂੰ ਧਿਆਨ ਨਾਲ ਸੁਣ। ਹੈਂ, ਸਾਡੀ ਧੀ ਆ ਬੜੀ ਚੰਗੀ, ਠੀਕ ਵਾ ਨਾ? ਤੇ ਪਰ ਉਹਦੇ ਸਾਨੂੰ ਸਹੁਰੇ ਮਾੜੇ ਪੈ ਗਏ ਆ। ਅਸੀਂ ਤੇ ਪੁੱਤ ਨੂੰ ਵਸਾਉਣ ਵਾਸਤੇ ਕਿਤੇ ਟਰੱਕਾਂ ਦੇ ਟਰੱਕ ਦਾਜ ਦੇ ਘੱਲੇ, ਕਿਤੇ ਇੰਨਾ ਪੈਸਾ ਦਿੱਤਾ ਆਪਾਂ ਵੀ ਗੱਲ ਹੀ ਨਹੀਂ ਕਰਨ ਵਾਲੀ। ਪਰ ਪਤਾ ਨਹੀਂ ਕਿੱਦਾਂ ਦੇ ਸਾਡੇ ਪੱਲੇ ਪੈ ਗਏ ਆ, ਸਾਡੀ ਕਿਸਮਤ ਮਾੜੀ ਹੈ। ਨਹੀਂ ਤੇ ਲੋਕੀ ਧੀਆਂ ਨੂੰ ਇਦਾਂ ਹੀ ਗੁੱਤੋਂ ਫੜ ਕੇ ਤੋਰ ਦਿੰਦੇ ਆ, ਕੁਛ ਦਿੰਦੇ ਵੀ ਨਹੀਂਗੇ ਤੇ ਰਾਜ ਕਰਦੀਆਂ ਅਗਲੇ ਘਰਾਂ ਦੇ ਵਿੱਚ। ਤੇ ਸਾਡੀ ਕੁਛ ਕਿਸਮਤ ਮਾੜੀ ਲਾ ਲਾ ਵੀ ਸਾਨੂੰ ਚੰਗਾ ਜਵਾਈ ਨਹੀਂ ਪਿਆ, ਸਾਨੂੰ ਜਵਾਈ ਮਾੜਾ ਟੱਕਰ ਗਿਆ। ਪਰ ਮੇਰੀ ਗੱਲ ਸੁਣ ਨਾ ਵਾ, ਪਰ ਮੇਰੀ ਧੀ ਬਹੁਤ ਚੰਗੀ ਆ, ਉਹ ਨੀ ਗੀ ਮਾੜੀ। ਮਾੜੇ ਤੇ ਉਹ ਹੀ ਆ, ਅੱਜ ਤੇਰੇ ਪਿਓ ਨੇ ਘੱਲਤਾ ਵਾ। ਜੇ ਤੇਰਾ ਪਿਓ ਵਿੱਚ ਨਾ ਨਾ ਆਉਂਦਾ, ਮੈਂ ਤਾਂ ਆਪਣੀ ਧੀ ਘੱਲਣੀ ਨਹੀਂ ਕਦੀ ਵੀ। ਵੇਖਿਆ ਹੀ ਆਣ ਆਣ ਕੇ ਨੱਕ ਰਗੜਦੇ ਸਾਡੇ ਗਾੜੀ ਤੇ ਫੇਰ ਖੜੀ ਆ, ਠੀਕ ਆ ਨਾ?
ਪਰ ਮੰਮੀ, ਜਦੋਂ ਮੈਂ ਚਾਹ ਫੜਾਉਣ ਗਈ ਹਾਂ, ਉਦੋਂ ਤੇ ਦੀਦੀ ਉਹਨਾਂ ਨੂੰ ਬੜਾ ਬੋਲਣ ਦੇ ਸੀ।
ਉਹ ਖਪੀ ਬੋਲਦੀ ਆ ਵਿਚਾਰੀ, ਉਹ ਬੋਲਣਾ ਨਹੀਂ ਚਾਹੁੰਦੀ, ਪਰ ਉਹ ਕੀ ਕਰੇ ਜਦੋਂ ਅਗਲੇ ਬੰਦੇ ਨੂੰ ਢਾਈ ਜਾਓ ਢਾਈ ਜਾਓ, ਤੇ ਕੀ ਕਰੇ ਵਿਚਾਰੀ ਫਿਰ? ਹਾਰ ਕੇ ਵਿਚਾਰੀ ਨੂੰ ਜਾਣਾ ਪਿਆ ਅੱਜ। ਕੀ ਕਰੀਏ, ਮੇਰਾ ਤੇ ਆਪਣਾ ਮਨ ਨਹੀਂ ਲੱਗਣ ਡਿਆ। ਇੰਨੀ ਸਾਊ ਧੀ ਕਿਹਦੀ ਹੁੰਦੀ ਆ ਜਿੰਨੀ ਮੇਰੀ ਆ, ਹੈਂ? ਮੈਂ ਤੇ ਵੇਲੇ ਨੂੰ ਪਛਤਾਉਂਦੀ ਉੱਥੇ ਰਿਸ਼ਤਾ ਕਰਕੇ, ਭੁੱਖੇ ਨੰਗਿਆਂ ਦੇ ਘਰ ਆਪਣੀ ਧੀ ਦੇਤੀ ਮੈਂ। ਤੇ ਲੋਕਾਂ ਦੇ ਘਰ ਕੁਛ ਨਹੀਂ ਹੁੰਦਾ ਤੇ ਚੰਗੇ ਭਲਿਆਂ ਦੇ ਘਰ ਆ ਜਾਂਦੇ ਆ।
ਪਰ ਮੰਮੀ, ਮੈਂ ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ। ਜਿੱਥੋਂ ਤੱਕ ਮੈਨੂੰ ਲੱਗਦਾ ਵਾ ਨਾ, ਸਾਰਾ ਕਸੂਰ ਦੀਦੀ ਦਾ ਵਾ।
ਨੀ ਜ਼ਬਾਨ ਸੰਭਾਲ ਕੇ ਬੋਲ, ਮੇਰੀ ਧੀ ਦਾ ਕੋਈ ਕਸੂਰ ਨਹੀਂ ਆ। ਅਜੇ ਤੂੰ ਵੇਖਿਆ ਹੀ ਕੀ ਆ ਜਿਹੜਾ ਤੂੰ ਉਹਦਾ ਕਸੂਰ ਕੱਢਣ ਡੈ ਪਈ ਆ? ਮੈਂ ਤੇ ਕਹਿੰਨੀ ਆ ਘਰ ਘਰ ਮੇਰੀ ਧੀ ਨਾਲ ਦੀਆਂ ਧੀਆਂ ਹੋਣ, ਹੈਂ? ਰੱਬ ਧੀ ਦੇਵੇ ਤੇ ਮੇਰੀ ਧੀ ਵਰਗੀ ਦੇਵੇ ਸਾਰਿਆਂ ਨੂੰ। ਇੰਨੀ ਚੰਗੀ ਤੇ ਇੰਨੀ ਸਾਊ ਆ ਵੀ ਗੱਲ ਨਹੀਂ ਕਰਨ ਵਾਲੀ। ਅਜੇ ਤੈਨੂੰ ਆਈ ਨੂੰ ਕਿਹੜੇ ਦਿਨ ਹੋਏ ਆ ਤੇ ਸਾਰਾ ਕਸੂਰ ਤੂੰ ਉਹਦੇ ਵਿੱਚ ਕੱਢਣ ਡੈ ਪਈ ਆ। ਚੰਗੀ ਭਰਜਾਈ ਆ ਤੂੰ, ਗਾਂਹ ਤੂੰ ਸੁਆਹ ਮਿਲਣਾ ਉਹਨੂੰ, ਹੈਂ?
ਮੰਮੀ, ਉਹ ਨਹੀਂ ਗੱਲ ਹੈਗੀ, ਮੈਂ ਉਹ ਦੀਦੀ ਦੇ ਬੋਲਣ ਤੋਂ ਹਿਸਾਬ ਲਾਇਆ ਕਿ ਕਿੱਦਾਂ ਆਪਣੇ ਮੰਮੀ ਡੈਡੀ ਨੂੰ ਬੋਲਣ ਦੇ ਸੀ, ਫਿਰ ਵੀ ਉਹਨਾਂ ਦੇ ਮਾਂ ਪਿਓ ਆ, ਇਦਾਂ ਤੇ ਨਹੀਂ ਨਾ ਕੋਈ ਬੋਲਦਾ। ਜੇ ਹੁਣ ਮੰਨ ਲਓ ਮੈਂ ਤੁਹਾਡੇ ਨਾਲ ਇਦਾਂ ਬੋਲਾਂਗੀ ਤੇ ਤੁਹਾਨੂੰ ਕਿੱਦਾਂ ਦਾ ਲੱਗੂਗਾ?
ਤੂੰ ਮੇਰੇ ਨਾਲ ਏਦਾਂ ਬੋਲ ਹੀ ਨਹੀਂ ਸਕਦੀ, ਠੀਕ ਆ ਨਾ? ਥੋੜਾ ਜਿਹਾ ਅਕਲ ਨਾਲ ਗੱਲ ਕਰ। ਤੈਨੂੰ ਪਤਾ ਹੀ ਆ ਨਾ ਫਿਰ ਮੇਰਾ, ਮੈਂ ਕੀ ਕਰ ਸਕਦੀ ਆ। ਤੈਨੂੰ ਮੈਂ ਪਹਿਲਾਂ ਵੀ ਇਹ ਗੱਲ ਸਮਝਾਈ ਆ ਕਿ ਥੋੜਾ ਧਿਆਨ ਨਾਲ ਰਿਹਾ ਕਰ ਤੇ ਮੇਰੇ ਅੱਗੇ ਬਹੁਤਾ ਬੋਲਣ ਦੀ ਲੋੜ ਨਹੀਂਗੀ, ਠੀਕ ਆ ਨਾ? ਜਿੰਨੀ ਕੁ ਗੱਲ ਕਹੀਏ ਉਨੀ ਕੁ ਜਵਾਬ ਦਿਆ ਕਰ। ਆਈ ਵੱਡੀ ਪੁੱਛਣ ਵਾਲੀ।
ਮੈਨੂੰ ਕਿੱਦਾਂ ਪੈ ਕੇ ਗਏ ਨੇ। ਆਪਣੀ ਧੀ ਵੱਲੋਂ ਕਿਹਾ ਵਾ ਵੀ ਉਹਦਾ ਕਸੂਰ ਆ, ਤੇ ਅਹੇ ਉਹਦਾ ਕੋਈ ਕਸੂਰ ਹੀ ਨਹੀਂ, ਸਾਰਾ ਕਸੂਰ ਉਹਦੇ ਸਹੁਰਿਆਂ 'ਚ ਆ। ਤਾੜੀ ਇੱਕ ਹੱਥ ਨਾਲ ਥੋੜੀ ਨਾ ਵੱਜਦੀ ਆ, ਦੋਵਾਂ ਨਾਲ ਹੀ ਵੱਜਦੀ ਆ। ਮੰਨਣ ਭਾਵੇਂ ਨਾ ਮੰਨਣ, ਮੈਨੂੰ ਤੇ ਲੱਗਦਾ ਸਾਰਾ ਕਸੂਰ ਹੀ ਦੀਦੀ ਦਾ ਵਾ, ਤਾਂ ਹੀ ਨਹੀਂ ਉੱਥੇ ਵੱਸਦੀ ਹੈਗੀ।
ਮੈਂ ਕਿਹਾ ਨਵ ਦੇ ਸਹੁਰਿਆਂ ਦੱਸਿਆ ਹੀ ਕੁਛ ਨਹੀਂ। ਜੇ ਆਉਣਾ ਸੀ ਤਾਂ ਵੀ ਦੱਸਦੇ ਨਹੀਂ ਤੇ ਆਪਾਂ ਹੀ ਜਾ ਕੇ ਹੋਣ ਦੇ।
ਉਹ ਮੈਂ ਨਾ ਚਲੋ ਆਪ ਹੀ ਫੋਨ ਕਰ ਦਿੰਦੇ ਵੀ ਹੁਣ ਅਸੀਂ ਆਉਣਾ ਵਾ, ਕੀ ਉਹਨਾਂ ਨੂੰ ਬਾਰ-ਬਾਰ ਫੋਨ ਕਰਕੇ ਪੁੱਛਾਂਗੇ।
ਨਹੀਂ ਤੇ ਇੱਕ ਵਾਰੀ ਉਹਨਾਂ ਨੂੰ ਕਹਿੰਦੇ ਸਾਡੀ ਕੁੜੀ ਨਾਲ ਤੇ ਗੱਲ ਕਰਾ ਦਿਓ, ਉਹਦੇ ਨਾਲ ਸਲਾਹ ਕਰ ਲਈਏ ਫਿਰ।
ਲਾਵਾਂ ਫੋਨ?
ਲਾਓ ਹਾਂ ਭਲਾ।
ਲਾ ਕਰ ਹੀ ਲੈਂਦੇ ਆ ਗੱਲ।
ਹੈਲੋ। ਹਾਂ ਨਾ ਪੁੱਤ, ਕੀ ਹਾਲ ਆ? ਠੀਕ ਠਾਕ? ਠੀਕ ਆ ਨਾ ਸਾਰੇ? ਤੇਰਾ ਸੱਸ ਸਹੁਰਾ ਪ੍ਰਾਹੁਣਾ ਸਾਰੇ ਠੀਕ ਠਾਕ ਆ? ਤਾਂ ਇਹਨੇ ਪੁੱਤ ਤੁਹਾਨੂੰ ਉਡੀਕੀ ਜਾਣ ਡਏ, ਤੁਸੀਂ ਕੋਈ ਦੱਸੋਗੇ ਆਓਗੇ ਇੱਕ ਦੋ ਦਿਨਾਂ 'ਚ, ਤੇ ਤੁਸੀਂ ਆਉਣ ਹੀ ਨਹੀਂ ਡਏ। ਲੱਗ ਜਾਣੇ ਅਜੇ ਦੋ ਤਿੰਨ ਦਿਨ। ਓਏ ਆ ਮਾਂ ਤੇਰੀ ਬੜੀ ਕਾਹਲੀ ਪਈ ਆ। ਫਿਰ ਤੁਸੀਂ ਏਦਾਂ ਕਰੋ, ਫਿਰ ਤੂੰ ਦੱਸ ਦੇ ਉਹਨਾਂ ਨੂੰ, ਫਿਰ ਕੱਲ ਨੂੰ ਅਸੀਂ ਆਵਾਂਗੇ ਤੁਹਾਡੇ ਕੋਲ, ਹੈਂ। ਚੱਲ ਅਸੀਂ ਕਿਹੜਾ ਰਾਤ ਰਹਿਣਾ ਵਾ।
ਤੁਸੀਂ ਉਹਨੂੰ ਕਹਿ ਦਿਓ, ਨਹੀਂ ਤਾਂ ਆਪਣੇ ਘਰ ਦੇ ਕਿਸੇ ਜੀ ਨਾਲ ਗੱਲ ਕਰਾ ਦੇ।
ਕੋਈ ਗੱਲ ਨਹੀਂ, ਉਹ ਕਹਿੰਦੀ ਮੈਂ ਕਰ ਲੈਂਦੀ ਆ ਗੱਲ।
ਅੱਛਾ।
ਤੂੰ ਕਰ ਲਈ ਆਪਣੀ ਸੱਸ ਨਾਲ ਗੱਲ, ਉਹਨੂੰ ਦੱਸ ਦੇ ਵੀ ਮੰਮੀ ਡੈਡੀ ਆਉਣਗੇ ਕੱਲ ਨੂੰ, ਹੈਂ। ਹਾਂ, ਤੇ ਅਸੀਂ ਦਿਨੇ ਦਿਨੇ ਆ ਜਾਣਾ ਵਾ, ਤਾਂ ਮੁੜ ਕੇ ਤੁਸੀਂ ਫਿਰ ਜਿੱਦਣ ਆਉਣਾ ਆ ਜਿਓ। ਉਹ ਤੇਰੀ ਮਾਂ ਦਾ ਹੀ ਜੀ ਨੀ ਗਾ ਲੱਗਦਾ। ਹਾਂ ਹਾਂ, ਨਹੀਂ ਬਾਕੀ ਠੀਕ ਠਾਕ ਆ। ਉਹ ਜੀਤ ਪੁੱਤ ਹੁਣ ਲਾਉਣਾ ਪੈਣਾ, ਕੀ ਕਰਨਾ ਵਾ। ਇਹੋ ਜ਼ਿਆਦਾ ਦਿਲ ਛੋਟਾ ਕਰਦੀ ਮਾਂ ਤੇਰੀ। ਚੱਲ ਠੀਕ ਆ, ਚੰਗਾ ਮੇਰਾ ਪੁੱਤ। ਉਹ ਕਹਿੰਦੀ ਡੈਡੀ ਕੰਮ ਹੀ ਥੋੜ੍ਹਾ ਜਿਹਾ ਕੋਈ ਪੈ ਗਿਆ ਤੇ ਅਜੇ ਦੋ ਤਿੰਨ ਦਿਨ ਲੱਗਣੇ ਆ, ਤੇ ਮੈਂ ਕਿਹਾ ਚੱਲ ਆਪਾਂ ਆਏ ਨੇ ਫਿਰ ਕੱਲ ਨੂੰ।
ਆਹੋ, ਚੱਲ ਆਪਾਂ ਹੋ ਆਉਂਦੇ।
ਤੇ ਤੂੰ ਰੱਖ ਤਿਆਰੀ ਮਾੜੀ ਜੀ, ਆਪਾਂ ਜਾਵਾਂਗੇ ਸਵੇਰੇ, ਸ਼ਾਮਾਂ ਨੂੰ ਆਪਣੇ ਘਰ ਆ ਜਾਂਗੇ। ਨਾਲੇ ਉਹਨਾਂ ਨਾਲ ਪੱਕੀ ਤਿਥੀ ਕਰ ਆਵਾਂਗੇ ਵੀ ਤੁਸੀਂ ਕਿੱਦਣ ਆਉਣਾ ਵਾ।
ਪਰ ਇਹ ਹੈ ਨਾ, ਤੁਸੀਂ ਫਿਰ ਉਹਦੇ ਨਾਲ ਮਾੜੀ ਜਿਹੀ ਸਲਾਹ ਵੀ ਕਰ ਲੈਣੀ ਲੀੜੇ ਕੱਪੜੇ ਦਾ ਕਿੱਦਾਂ ਕਰਨਾ ਪੁੱਤ, ਵੀ ਕੱਪੜੇ ਲਿਆਈਏ ਜਾਂ।
ਓਏ ਉਹਦੇ ਨਾਲ ਕਾਹਦੀ ਸਲਾਹ ਕਰਨੀ ਆ?
ਹਾਂ।
ਤੂੰ ਚੁੱਪ ਕਰਕੇ ਤੇ ਕੱਪੜੇ ਕੁੱਪੜੇ ਲੈ ਲਈ ਜਿਹੜੇ ਲੈਣੇ ਆ ਨਾਲ, ਤੇ ਜੇ ਨਹੀਂ ਤੇ ਪੈਸੇ ਲੈ ਲਾਂਗੇ, ਉਹਨੂੰ ਪੈਸੇ ਦੇ ਦਾਂਗੇ।
ਹਾਂ।
ਪਹਿਲੀ ਗੱਲ ਤਾਂ ਇਹ ਵੀ ਖਾਲੀ ਹੱਥ ਜਾਂਦੇ ਬੁਰੇ ਲੱਗੀਦਾ ਵਾ।
ਆਹੋ, ਇਹ ਤਾਂ ਗੱਲ ਹੈਗੀ ਹਾਂ।
ਹੈਂ? ਸੂਟ ਉਹਨਾਂ ਦੇ ਲੈ ਜਾਂਗੇ ਸਾਰਿਆਂ ਦੇ ਇੱਕ ਇੱਕ, ਤੇ ਰਾਹ 'ਚੋਂ ਕੋਈ ਫਲ ਫਰੂਟ ਲੈ ਜਾਂਗੇ, ਹੋਰ ਅਸੀਂ ਕੀ ਖੜਨਾ।
ਜਾਂ ਇੱਕ ਕੰਮ ਕਰਾਂਗੀ, ਤੁਰਨ ਲੱਗੀ ਪਹਿਲਾਂ ਫੋਨ ਲਾ ਲਾਂਗੀ, ਕੁੜੀ ਨੂੰ ਪੁੱਛ ਲਾਂਗੀ, ਫੇਰ ਨਾ ਗੱਲਾਂ ਕਰੀ। ਕੀ ਪਤਾ ਹੁੰਦਾ ਕਿੱਦਾਂ ਦੇ ਜੀ ਆ, ਕਿਤੇ ਕੱਲ ਨੂੰ ਕੋਈ ਗੱਲ ਹੀ ਨਾ ਕਰਨ ਵੀ ਆਹ ਲਿਆਂਦਾ ਆਹ ਨਹੀਂ ਲਿਆਂਦਾ।
ਚੱਲ ਆਪਾਂ ਤੇ ਕੱਲ ਨੂੰ ਜਾਣਾ ਵਾ, ਇੱਕ ਵਾਰੀ ਤੂੰ ਗੱਲ ਕਰਕੇ ਕੁੜੀ ਨੂੰ ਪੁੱਛ ਪਾਛ ਲਈ ਵੀ ਕੀ ਲੈਣਾ ਦੇਣਾ ਵਾ।
ਆਹ ਨਹੀਂ, ਪੁੱਛ ਲਾਂਗੀ ਫਿਰ ਵੀ।
ਠੀਕ ਹੈ ਨਾ?
ਹੋਰ ਨਿਆਣੀ ਮੁੜ ਕੇ ਆਖੇਗੀ ਮੰਮੀ ਆਹ ਨਹੀਂ ਆਂਦਾ।
ਆਹੋ, ਘਰ ਦੇ ਕੰਮ ਕਾਰ ਸਾਂਭ ਲਾ, ਜੇ ਕੋਈ ਕੱਪੜਾ ਕੁਪੜਾ ਤਿਆਰ ਕਰਨ ਵਾਲਾ ਵਾ, ਪ੍ਰੈਸ ਪ੍ਰੂਸ ਕਰਨ ਵਾਲਾ, ਮਾੜਾ ਮੋਟਾ ਕਰ ਲਾ। ਚੱਲ ਪਹਿਲੀ ਵਾਰੀ ਜਾਣਾ, ਬੁਰੇ ਲੱਗੀਦਾ।
ਕਰ ਹੀ ਲੈਨੀ ਆ, ਤੁਹਾਨੂੰ ਪਤਾ ਤਾਂ ਹੈਗਾ ਅੱਜ ਕੱਲ੍ਹ ਤਾਂ ਬੱਤੀ ਨਹੀਂ ਮੁੜ ਕੇ ਆਉਂਦੀ ਹੈਗੀ।
ਆਹੋ, ਮੁਕਾ ਲਾ ਕੰਮ।
ਏਦਾਂ ਕਰਨੀ ਆ, ਕੱਪੜੇ ਪ੍ਰੈਸ ਕਰ ਹੀ ਲੈਨੀ ਆ, ਬੱਤੀ ਦਾ ਕੀ ਯਕੀਨ ਆ।